ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਦੇ ਵਿੱਚ। ਅੱਜ ਵਾਲੀ ਕਲੈਕਸ਼ਨ ਰਹੇਗੀ ਜੀ ਕਾਫੀ ਸਾਰੀ, ਇਹਦੇ ਵਿੱਚ ਆਪਾਂ ਤੁਹਾਨੂੰ ਵੈਰਾਈਟੀ ਦਿਖਾਵਾਂਗੇ ਤੇ ਪ੍ਰਿੰਟ ਸੂਟ ਰਹਿਣਗੇ ਜੀ ਇਹਦੇ ਵਿੱਚ ਕਾਟਨ ਦੇ, ਹਨਾ, ਕਿਉਂਕਿ ਕਾਫੀ ਮੈਸੇਜ ਆ ਰਹੇ ਨੇ ਜਿੰਨਾ ਕੰਟਰੀਆਂ ਦੇ ਵਿੱਚ ਹਜੇ ਕਾਫੀ ਗਰਮੀ ਚੱਲ ਰਹੀ ਹੈ ਤੇ ਉੱਥੋਂ ਮੈਸੇਜ ਆ ਰਹੇ ਨੇ ਕਿ ਅਮਨ ਪਲੀਜ਼ ਕਾਟਨ ਦੇ ਸੂਟ ਲੈ ਕੇ ਆਓ ਤੇ ਅਸੀਂ ਕਾਟਨ ਦੇ ਸੂਟ ਜਿਹੜਾ ਬਾਏ ਕਰਨਾ ਚਾਹੁੰਦੇ ਹਾਂ। ਤੇ ਜਿੰਨੀ ਵੀ ਕਲੈਕਸ਼ਨ ਆਪਣੇ ਕੋਲ ਕਾਟਨ ਦੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਜਿਹੜਾ ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਕਲਰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੁਸੀਂ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਇਹ ਕਾਟਨ ਦੀ ਸ਼ਰਟ ਹੈ, ਇਸ ਤਰ੍ਹਾਂ ਛੋਟਾ ਪ੍ਰਿੰਟ ਹੈ ਜੀ। ਇਹ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਤੇ ਬਹੁਤ ਸੋਹਣੀ ਇਹਦੇ ਨਾਲ ਪੰਜਾਬੀ ਕਾਟਨ ਦੀ ਸਲਵਾਰ ਹੈ, ਕਾਟਨ ਦੀ ਸ਼ਰਟ ਹੈ ਤੇ ਤੁਸੀਂ ਇਸ ਨੂੰ ਲੈਸਿਸ ਨਾਲ ਡਿਜ਼ਾਈਨ ਕਰ ਸਕਦੇ ਹੋ। ਸਕਰੀਨ ਉੱਪਰ ਜਿਹੜੇ ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਦੁਪੱਟਾ ਹੋ ਰਿਹਾ, ਠੀਕ ਹੈ। ਜਿਹਦੇ ਨਾਲ ਦੁਪੱਟਾ ਹੋਏਗਾ, ਉਹਨਾਂ ਦੁਪੱਟੇ ਦਾ ਪ੍ਰਾਈਸ ਸ਼ੋ ਕਰਾਂਗੇ ਆਪਾਂ ਨਾ ਦੁਪੱਟੇ ਨਾਲ। ਜਿਹੜਾ ਵਿਦਆਊਟ ਦੁਪੱਟਾ, ਉਹ ਤੁਹਾਨੂੰ ਆਪਾਂ ਵਿਦਆਊਟ ਦੁਪੱਟਾ ਪ੍ਰਾਈਸ ਜਿਹੜਾ ਸ਼ੋ ਕਰਾਂਗੇ। ਬਹੁਤ ਪਿਆਰੀ ਤੁਹਾਡੀ ਇਹ ਵਾਲੀ ਸ਼ਰਟ ਬਣੇਗੀ। ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ ਤੇ ਵਿਦ ਲਾਈਨਿੰਗ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਆਪਾਂ ਸਟਿਚ ਕਰਾਂਗੇ। ਬਹੁਤ ਪਿਆਰਾ ਪਹਿਲਾ ਸੂਟ। ਸਕਰੀਨਸ਼ਾਟ ਤੁਸੀਂ ਲੈ ਕੇ WhatsApp ਤੇ ਮੈਸੇਜ ਕਰਕੇ ਆਪਣੇ ਲਈ ਬੁੱਕ ਤੁਸੀਂ ਕਰਵਾ ਸਕਦੇ ਹੋ, ਜਿਹੜੀਆਂ ਭੈਣਾਂ ਨੂੰ ਕਾਟਨ ਦੇ ਸੂਟਾਂ ਦੀ ਲੋੜ ਹੈ, ਠੀਕ ਹੈ ਜੀ। ਲਓ ਜੀ, ਅਗਲਾ ਸੂਟ ਬਹੁਤ ਪਿਆਰਾ ਜਿਹਾ ਵਰਕ ਹੈ ਨੈਕ ਤੇ, ਤੁਸੀਂ ਦੇਖ ਸਕਦੇ ਹੋ ਸਾਰਾ ਹੈਂਡ ਵਰਕ ਕੀਤਾ ਹੋਇਆ ਇਸ ਤਰ੍ਹਾਂ ਤੇ ਬਹੁਤ ਸੌਫਟ ਫੈਬਰਿਕ ਹੈ ਜੀ। ਕਾਟਨ ਦੇ ਵਿੱਚ ਰਹੇਗਾ, ਪਿਓਰ ਕਾਟਨ ਰਹੇਗੀ, ਕੋਈ ਹਲਕੀ ਫੁਲਕੀ ਕਾਟਨ ਆਪਾਂ ਤੁਹਾਨੂੰ ਨਹੀਂ ਦਵਾਂਗੇ। ਕਲਰ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਨੇ ਜੀ। ਕਲਰਫੁਲ ਕਲਰਫੁਲ ਜਿਹਾ ਤੁਹਾਡਾ ਇਹ ਵਾਲਾ ਪੀਸ ਜਿਹੜਾ ਰੈਡੀ ਹੋਏਗਾ ਤੇ ਸਲਵਾਰ ਰਹੇਗੀ ਜੀ ਇਹਦੇ ਨਾਲ ਪਲੇਨ ਇਸ ਤਰ੍ਹਾਂ। ਬਾਕੀ ਮੇਨ ਗੱਲ ਹੁੰਦੀ ਜੀ ਸਟਿਚਿੰਗ ਦੀ ਕਿ ਸਟਿਚਿੰਗ ਆਪਾਂ ਕਿਵੇਂ ਦੀ ਕਰਵਾ ਰਹੇ ਹਾਂ, ਠੀਕ ਹੈ ਜੀ। ਜ਼ਰੂਰੀ ਨਹੀਂ ਹੈਗਾ ਕਿ ਸੂਟ ਆਪਾਂ ਮਹਿੰਗਾ ਲੈ ਲਈਏ ਤੇ ਸਟਿਚਿੰਗ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਨਹੀਂ, ਸਟਿਚਿੰਗ ਤਾਂ ਬਹੁਤ ਜ਼ਿਆਦਾ ਹੈ, ਹਨਾ, ਇਦਾਂ ਨਹੀਂ ਵੀ ਇੰਨੀ ਆਪਾਂ ਚਾਰਜਸ ਜਿਹੜਾ ਨਹੀਂ ਪੇ ਕਰ ਸਕਦੇ, ਕਿਉਂਕਿ ਸਟਿਚਿੰਗ ਜਿਵੇਂ ਤੁਸੀਂ ਕਰਵਾਓਗੇ, ਸਟਿਚਿੰਗ ਦੇ ਅਕੋਰਡਿੰਗ ਤੁਹਾਡੇ ਸੂਟ ਦੀ ਜਿਹੜੀ ਲੁੱਕ ਆਏਗੀ। ਤੁਸੀਂ ਦੁਪੱਟਾ ਦੇਖ ਸਕਦੇ ਹੋ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਠੀਕ ਹੈ। ਕਿਉਂਕਿ ਸਾਡੀ ਜਿਹੜੀ ਮੇਨ ਕੋਸ਼ਿਸ਼ ਹੁੰਦੀ ਇਹੀ ਹੁੰਦੀ ਹੈ ਕਿ ਜਿਹੜਾ ਵੀ ਤੁਹਾਡਾ ਉੱਥੇ ਸੂਟ ਲੈ ਕੇ ਆਈਏ, ਜਿਹੜੇ ਉਹਨਾਂ ਨਾਲ ਦੁਪੱਟੇ ਨੇ ਉਹ ਇਦਾਂ ਦੇ ਹੋਣ ਕਿ ਜਿਹੜਾ ਤੁਸੀਂ ਆਰਾਮ ਨਾਲ ਸਿਰ ਦੇ ਉੱਪਰ ਲੈ ਸਕੋ, ਬੁੱਕਲ ਮਾਰ ਸਕੋ। ਲਓ ਜੀ, ਇਸ ਦਾ ਵੀ ਪ੍ਰਾਈਸ ਜਿਹੜਾ ਸ਼ੋ ਹੋ ਰਿਹਾ, ਵਿਦਆਊਟ ਸਟਿਚਿੰਗ ਹੋ ਰਿਹਾ, ਵਿਦ ਦੁਪੱਟਾ ਹੋ ਰਿਹਾ ਹੈ। ਲਓ ਜੀ, ਇਹ ਰਹੇਗਾ ਕ੍ਰਸ਼ ਕਾਟਨ ਦੇ ਉੱਪਰ। ਕਾਫੀ ਸਾਰੇ ਸੂਟ ਆਪਾਂ ਇਹ ਬਣਾ ਚੁੱਕੇ ਆ, ਪਰ ਤੁਹਾਨੂੰ ਪਤਾ ਜੀ ਹੁਣ ਕਾਟਨ ਲਿਆਉਣੀ ਬਹੁਤ ਜ਼ਿਆਦਾ ਮੁਸ਼ਕਲ ਹੈ, ਬੜੀ ਮੁਸ਼ਕਲ ਨਾਲ ਸਾਨੂੰ ਥੋੜੇ ਜਿਹੇ ਪੀਸ ਮਿਲੇ ਆ। ਤੇ ਇਹਦੇ ਨਾਲ ਜਿੱਦਾਂ ਤੁਸੀਂ ਆਫ ਵਾਈਟ ਕਲਰ ਦੀ ਸਲਵਾਰ ਲਗਾ ਸਕਦੇ ਹੋ, ਵਾਈਟ ਕਲਰ ਦੀ ਲਗਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ। ਤੇ ਇਹ ਆਪਣੇ ਕੋਲ ਓਨਲੀ ਸ਼ਰਟ ਹੈ ਜੀ, ਤੁਸੀਂ ਇਹਦੇ ਨਾਲ ਮੈਚਿੰਗ ਜਿਹੜਾ ਸੂਟ ਇਹ ਬਣਾ ਸਕਦੇ ਹੋ ਆਫ ਵਾਈਟ ਸਲਵਾਰ ਲਾ ਕੇ। ਤੇ ਇਸ ਦਾ ਵੀ ਪ੍ਰਾਈਸ ਆਪਾਂ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਕਰਾਂਗੇ। ਚਲੋ ਜੀ, ਬਹੁਤ ਹੀ ਪਿਆਰੇ ਸੂਟ ਨੇ, ਫੈਬਰਿਕ ਬਹੁਤ ਜ਼ਿਆਦਾ ਸੌਫਟ ਆ। ਜਿਹੜੀਆਂ ਭੈਣਾਂ ਨੇ ਰੈਡੀ ਕਰਵਾਏ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਹੀ ਪਿਆਰਾ ਫੈਬਰਿਕ ਹੈ। ਤੇ ਲਓ ਜੀ, ਅਗਲਾ ਇਹ ਵੀ ਕਾਟਨ ਸਿਲਕ ਦੇ ਵਿੱਚ ਰਹੇਗਾ, ਕਲਰ ਬਹੁਤ ਜ਼ਿਆਦਾ ਸੋਹਣਾ। ਤੁਸੀਂ ਇਹਦੇ ਨਾਲ ਬੇਸ ਕਲਰ ਦੀ ਸਲਵਾਰ ਲਗਾ ਸਕਦੇ ਹੋ, ਬਹੁਤ ਪਿਆਰਾ ਤੁਹਾਡਾ ਸੂਟ ਬਣੇਗਾ। ਇਹ ਵੀ ਸੂਟ ਵਿਦਆਊਟ ਦੁਪੱਟਾ ਰਹੇਗਾ। ਜਿਹੜਾ ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਵਿਦਆਊਟ ਦੁਪੱਟਾ ਹੋ ਰਿਹਾ ਜੀ। ਤੇ ਲਓ ਜੀ, ਅਗਲਾ ਸੂਟ ਇਹ ਵੀ ਕਾਟਨ ਸਿਲਕ ਦੇ ਵਿੱਚ ਹੈ ਜੀ। ਇਹ ਰਹੇਗੀ ਜੀ ਸਲਵਾਰ। ਤੇ ਜਿਵੇਂ ਹੁਣ ਤੁਹਾਨੂੰ ਮੈਂ ਨੀਚੇ ਦੋ ਸੂਟ ਦਿਖਾਏ ਨਾ ਵਿਦਆਊਟ ਦੁਪੱਟਾ ਹਨਾ, ਤੇ ਇਦਾਂ ਤੁਸੀਂ ਦੁਪੱਟੇ ਜਿਹੜੇ ਰੈਡੀ ਕਰਵਾ ਸਕਦੇ ਹੋ। ਜਿੱਦਾਂ ਆਪਾਂ ਇਹ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ ਨਾ, ਇਸ ਤਰ੍ਹਾਂ ਤੁਸੀਂ ਆਪਣੇ ਲਈ ਦੁਪੱਟੇ ਰੈਡੀ ਕਰਵਾ ਸਕਦੇ ਹੋ। ਤੇ ਇਸ ਦਾ ਜਿਹੜਾ ਪ੍ਰਾਈਸ ਆਪਾਂ ਤੁਹਾਨੂੰ ਸ਼ੋਅ ਕੀਤਾ, ਉਹ ਵਿਦ ਦੁਪੱਟਾ ਕੀਤਾ, ਠੀਕ ਹੈ ਜੀ। ਤੇ ਤੁਸੀਂ ਸੇਮ ਤੁਸੀਂ ਬਣਵਾ ਸਕਦੇ ਹੋ। ਬਹੁਤ ਹੀ ਪਿਆਰਾ ਕਾਟਨ ਦਾ ਸਟੱਫ ਹੈ ਜੀ। ਤੇ ਅਗਲਾ ਸੂਟ ਇਹ ਵੀ ਬਹੁਤ ਹੀ ਪਿਆਰਾ। ਲਓ ਜੀ, ਤੇ ਕੋਈ ਤੁਹਾਨੂੰ ਹਲਕੀ ਕੁਆਲਿਟੀ ਨਹੀਂ ਦਿੱਤੀ ਜਾਏਗੀ, ਟੀ ਸਟਾਰ ਦਾ ਬ੍ਰਾਂਡ ਹੋਏਗਾ ਜੀ, ਠੀਕ ਹੈ। ਬਕਾਇਦਾ ਉੱਪਰ ਸਟੈਂਪ ਲੱਗੀ ਹੋਏਗੀ, ਠੀਕ ਹੈ। ਕੋਈ ਹਲਕੀ ਕੁਆਲਿਟੀ ਆਪਾਂ ਤੁਹਾਨੂੰ ਨਹੀਂ ਦਵਾਂਗੇ। ਤੇ ਇਹਦੇ ਨਾਲ ਆਪਾਂ ਜਿਹੜੀ ਸਲਵਾਰ ਰੈਡੀ ਕੀਤੀ, ਉਹ ਟਾਈ ਐਂਡ ਡਾਈ ਦੀ ਕੀਤੀ ਹੋਈ, ਤੁਸੀਂ ਦੇਖ ਸਕਦੇ ਹੋ। ਇਹ ਆਪਣੀ ਮੂਹਰੀ ਦੇ ਉੱਪਰ ਟਾਈ ਐਂਡ ਡਾਈ ਆਏਗੀ। ਬਹੁਤ ਸੋਹਣਾ ਡਿਜ਼ਾਈਨ ਬਣ ਰਿਹਾ ਜੀ ਤੇ ਕਾਫੀ ਜ਼ਿਆਦਾ ਟ੍ਰੈਂਡਿੰਗ 'ਚ ਰਿਹਾ ਜੀ ਇਸ ਵਾਰ ਇਹ। ਤੇ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟਾ ਰਹੇਗਾ ਬਰਬਰੀ ਦਾ, ਬਹੁਤ ਸੋਹਣਾ ਸਟੱਫ ਹੈ ਜੀ ਬਰਬਰੀ ਦਾ ਦੁਪੱਟਾ। ਆਰਾਮ ਨਾਲ ਬੁੱਕਲ ਮਾਰੋ, ਸਿਰ ਦੇ ਉੱਪਰ ਲਓ। ਜਿਹੜਾ ਜਿਹੜਾ ਇਹਨਾਂ ਦੇ ਚੋਂ ਤੁਹਾਨੂੰ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ। ਅਗਰ ਤੁਹਾਡਾ ਆਰਡਰ ਚੱਲ ਰਿਹਾ, ਕਾਫੀ ਭੈਣਾਂ ਦੇ ਮੈਸੇਜ ਸੀ ਕਿ ਅਮਨ ਪਲੀਜ਼ ਕਾਟਨ ਦੇ ਸੂਟ ਲੈ ਕੇ ਆਓ, ਤਾਂ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਪਸੰਦ ਕਰ ਸਕਦੇ ਹੋ, ਕਿਉਂਕਿ ਕਾਟਨ ਹੁਣ ਦੁਬਾਰਾ ਲਿਆਉਣੀ ਬਹੁਤ ਮੁਸ਼ਕਲ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਸੀਜ਼ਨ ਜਿਹੜਾ ਉਹ ਆਪਣਾ ਸਰਦੀ ਦਾ ਸ਼ੁਰੂ ਹੋ ਗਿਆ, ਇਸ ਕਰਕੇ ਸਾਨੂੰ ਸਰਦੀ ਵਾਲਾ ਸਟੱਫ ਜਿਹੜਾ ਲਿਆਉਣਾ ਪੈ ਰਿਹਾ ਹੈ। ਲਓ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਹੈ। ਫੈਬਰਿਕ ਵੀ ਬਹੁਤ ਜ਼ਿਆਦਾ ਸੋਹਣਾ, ਟੀਸਟਾ ਦਾ ਬ੍ਰਾਂਡ ਰਹੇਗਾ, ਬਹੁਤ ਹੀ ਸੌਫਟ ਫੈਬਰਿਕ ਹੈ, ਕਾਟਨ ਸਿਲਕ ਰਹੇਗੀ। ਤੇ ਇਹ ਰਹੇਗੀ ਜੀ ਪਲੇਨ ਇਹਦੇ ਨਾਲ ਸਲਵਾਰ। ਤੁਸੀਂ ਟਰਾਊਜ਼ਰ ਵੀ ਬਣਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਤੇ ਅਗਲਾ ਸੂਟ ਹੈ ਜੀ ਜਾਰਜੱਟ, ਔਰਗੈਂਜ਼ਾ ਜਾਰਜੱਟ ਦੇ ਉੱਪਰ। ਤੇ ਜਿਹੜੀਆਂ ਭੈਣਾਂ ਸ਼ੁਰੂ ਤੋਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਚਾਹੇ ਉਹ ਵਲੌਗਿੰਗ ਵਾਲਾ ਚੈਨਲ ਹੋਵੇ, ਚਾਹੇ ਬੁਟੀਕ ਵਾਲਾ ਚੈਨਲ ਹੋਵੇ, ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਮੈਂ ਇਹ ਸੂਟ ਆਪਣੇ ਲਈ ਰੈਡੀ ਕਰਵਾਇਆ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਤੇ ਤੁਸੀਂ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ। ਇਸ ਦਾ ਪ੍ਰਾਈਸ ਜਿਹੜਾ ਸ਼ੋਅ ਹੋ ਰਿਹਾ ਜੀ, ਵਿਦਆਊਟ ਦੁਪੱਟਾ ਹੋ ਰਿਹਾ। ਤੇ ਇਹਦੇ ਨਾਲ ਸਲਵਾਰ ਰਹੇਗੀ ਜੀ ਬਲੈਕ ਕਲਰ ਦੀ। ਡਿਜ਼ਾਈਨਿੰਗ ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਅੱਛੀ ਡਿਜ਼ਾਈਨਿੰਗ ਜਿਹੜੀ ਕਰਕੇ ਦੇਵਾਂਗੇ, ਠੀਕ ਹੈ ਜੀ। ਬਹੁਤ ਸੋਹਣਾ ਸੌਫਟ ਫੈਬਰਿਕ ਹੈ, ਕਿਸੇ ਤਰ੍ਹਾਂ ਦੀ ਕੋਈ ਇਰੀਟੇਸ਼ਨ ਨਹੀਂ ਇਹਦੇ ਵਿੱਚ, ਕਿਉਂਕਿ ਮੈਂ ਇਹ ਸੂਟ ਜਿਹੜਾ ਖੁਦ ਵੇਅਰ ਕੀਤਾ ਹੋਇਆ, ਇਸ ਕਰਕੇ ਮੈਂ ਤੁਹਾਨੂੰ ਫੁੱਲ ਜਿਹੜੀ ਗਾਰੰਟੀ ਦੇ ਰਹੀ ਹਾਂ ਆਪਣੇ ਕੱਪੜੇ ਦੀ, ਠੀਕ ਹੈ। ਵੈਸੇ ਕੋਈ ਛੇਤੀ ਗਾਰੰਟੀ ਦਿੰਦਾ ਨਹੀਂ ਹੈਗਾ, ਪਰ ਆਪਾਂ ਜੋ ਜੋ ਆਪਣੇ ਲਈ ਰੈਡੀ ਕਰਵਾਇਆ ਹੈ ਨਾ, ਸਾਨੂੰ ਪਤਾ ਹੈ ਕਿ ਸਾਡਾ ਜਿਹੜਾ ਕੱਪੜਾ ਹੈ ਉਹ ਕਿਸ ਤਰ੍ਹਾਂ ਦਾ ਹੈ। ਲਓ ਜੀ, ਬਲੈਕ ਦੀਆਂ ਸ਼ੌਕੀਨ ਜਿਹੜੀਆਂ ਭੈਣਾਂ, ਤੇ ਉਹਨਾਂ ਵਾਸਤੇ ਇਹ ਵਾਲੇ ਬਲੈਕ ਸੂਟ ਨੇ ਜੀ।
ਜਿਹੜੇ ਸੂਟ ਮੈਚਿੰਗ ਅੱਛੇ ਲੱਗਦੇ ਉਹ ਆਪਾਂ ਤੁਹਾਡੇ ਨਾਲ ਮੈਚਿੰਗ ਹੀ ਸ਼ੇਅਰ ਕਰਦੇ ਹਾਂ, ਜਿਹੜੇ ਆਲ ਓਵਰ ਸੋਹਣੇ ਲੱਗਦੇ ਤੁਹਾਡੇ ਨਾਲ ਆਲ ਓਵਰ ਸ਼ੇਅਰ ਕਰਦੇ ਹਾਂ। ਤੇ ਲਓ ਜੀ, ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ, ਇਹ ਤੁਸੀਂ ਮੈਚਿੰਗ ਜਦੋਂ ਬਣਾਓਗੇ ਨਾ ਤਾਂ ਬਹੁਤ ਪਿਆਰਾ ਲੱਗੇਗਾ। ਇਸ ਤਰ੍ਹਾਂ ਤੁਸੀਂ ਇਹਦੇ ਨਾਲ ਬਲੈਕ ਕਲਰ ਦੀ ਸਲਵਾਰ ਰੱਖ ਸਕਦੇ ਹੋ, ਬਹੁਤ ਹੀ ਸੋਹਣਾ ਪੀਸ ਬਣੇਗਾ ਜੀ ਇਹ ਵਾਲਾ। ਕਾਟਨ ਸਿਲਕ ਦੀ ਸ਼ਰਟ ਰਹੇਗੀ ਤੇ ਵਿਦਆਊਟ ਦੁਪੱਟਾ ਇਹਦਾ ਪ੍ਰਾਈਸ ਤੁਹਾਨੂੰ ਜਿਹੜਾ ਆਪਾਂ ਨੇ ਸ਼ੋਅ ਕੀਤਾ ਹੈ। ਇਹ ਵੀ ਪੀਸ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਤੇ ਲਓ ਜੀ, ਅਗਲਾ ਸੂਟ ਇਹ ਰਹੇਗਾ ਜੀ ਪਿਓਰ ਜਾਰਜਟ ਦੇ ਉੱਪਰ ਬਲੈਕ ਪ੍ਰਿੰਟ ਰਹੇਗਾ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਬਣੇਗਾ ਤੁਹਾਡੇ ਸੂਟ ਦਾ ਅਗਰ ਤੁਸੀਂ ਅੱਛੀ ਡਿਜ਼ਾਈਨਿੰਗ ਇੱਥੇ ਕਰਵਾਓਗੇ ਲੈਸਿਸ ਨਾਲ, ਹਨਾ। ਤੇ ਵਿਦਆਊਟ ਦੁਪੱਟਾ ਜੀ ਇਹ ਵਾਲਾ ਸੂਟ ਵੀ ਪਿਓਰ ਜਾਰਜਟ ਦਾ ਸੂਟ ਹੈ, ਤੁਸੀਂ ਦੇਖ ਸਕਦੇ ਹੋ ਟੀ ਸਟਾਰ ਦਾ ਬ੍ਰਾਂਡ ਹੈ ਜੀ, ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸੂਟ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ, ਮੈਚਿੰਗ ਵੀ ਬਣਾ ਸਕਦੇ ਹੋ, ਠੀਕ ਹੈ। ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਇਰੀਟੇਸ਼ਨ ਨਹੀਂ ਹੋਏਗੀ ਤੁਹਾਨੂੰ ਇਹਦੇ ਵਿੱਚ, ਬਹੁਤ ਜ਼ਿਆਦਾ ਸੌਫਟ ਹੈ, ਪਿਓਰ ਤੁਹਾਨੂੰ ਆਪਾਂ ਦੱਸਿਆ ਕਿ ਪਿਓਰ ਜਾਰਜਟ ਰਹੇਗੀ। ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਕਾਟਨ ਸਿਲਕ ਦੇ ਉੱਪਰ। ਇਹਦੇ ਨਾਲ ਵੀ ਤੁਸੀਂ ਮੈਚਿੰਗ ਸਲਵਾਰ ਜਿਹੜੀ ਬਣਾ ਸਕਦੇ ਹੋ, ਜਿੱਦਾਂ ਲਾਈਟ ਬਲੂ ਜਿਹਾ ਕਲਰ ਦੀ ਤੁਸੀਂ ਮੈਚਿੰਗ ਸਲਵਾਰ ਲਗਾ ਸਕਦੇ ਹੋ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਤੁਸੀਂ ਜਦੋਂ ਪਾਓਗੇ, ਤੁਸੀਂ ਵੇਅਰ ਕਰੋਗੇ, ਤੁਹਾਨੂੰ ਪਤਾ ਲੱਗੇਗਾ ਕਿ ਵਾਕਈ ਆਪਾਂ ਕੁਝ ਸੌਫਟਨੈਸ ਤੁਹਾਨੂੰ ਮਹਿਸੂਸ ਹੋਏਗੀ ਤੇ ਵਾਕਈ ਵੀ ਕੁਝ ਪਾਇਆ ਹੋਏਗਾ। ਤੇ ਇਹ ਵਾਲਾ ਜਿਹੜਾ ਸੂਟ ਰਹੇਗਾ ਐਸਕੇ ਦਾ ਬ੍ਰਾਂਡ ਰਹੇਗਾ ਜੀ। ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕੀ ਹਾਂ ਕਿ ਤੁਹਾਨੂੰ ਬਿਨਾਂ ਬ੍ਰਾਂਡ ਤੋਂ ਕੋਈ ਵੀ ਚੀਜ਼ ਜਿਹੜੀ ਆਪਾਂ ਨਹੀਂ ਦਵਾਂਗੇ, ਅੱਛੀ ਕੁਆਲਿਟੀ ਦਵਾਂਗੇ, ਠੀਕ ਹੈ ਜੀ। ਤੇ ਲਓ ਜੀ, ਅਗਲਾ ਸੂਟ ਕ੍ਰਸ਼ ਕਾਟਨ ਦੇ ਉੱਪਰ, ਇਹ ਵੀ ਸੂਟ ਆਲ ਓਵਰ ਰਹੇਗਾ। ਆਲ ਓਵਰ ਸੂਟ ਬਹੁਤ ਪਿਆਰਾ ਬਣੇਗਾ ਜੀ ਇਹ ਵਾਲਾ, ਤੁਸੀਂ ਆਪਣੇ ਲਈ ਬਣਾ ਸਕਦੇ ਹੋ। ਅਗਰ ਤੁਸੀਂ ਕੋਟ ਸੈੱਟ ਬਣਾਉਣਾ ਚਾਹੁੰਦੇ ਹੋ, ਇਹਨਾਂ ਦੇ ਵਿੱਚੋਂ ਕੋਟ ਸੈੱਟ ਵੀ ਬਣਾ ਸਕਦੇ ਹੋ। ਇਹ ਵੀ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਜ਼ਿਆਦਾ ਸੌਫਟ ਹੈ। ਜਿਹੜਾ ਤੁਹਾਨੂੰ ਆਪਾਂ ਪਹਿਲਾਂ ਦਿਖਾਇਆ ਸੀ ਸਕਾਈ ਬਲੂ ਜਿਹਾ, ਉਹਦਾ ਉਹੀ ਫੈਬਰਿਕ ਹੈ ਜੀ, ਸੇਮ ਉਹ ਮੈਚਿੰਗ ਹੈ, ਇਹ ਆਲ ਓਵਰ ਹੈ। ਤੇ ਜਿਹੜਾ ਜਿਹੜਾ ਤੁਹਾਨੂੰ ਇਹਦੇ ਵਿੱਚੋਂ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਲਈ ਬੁਕਿੰਗ ਜਿਹੜੀ ਕਰਵਾ ਸਕਦੇ ਹੋ। ਲਓ ਜੀ, ਇਹ ਵੀ ਸੂਟ ਬਹੁਤ ਹੀ ਜ਼ਿਆਦਾ ਪਿਆਰਾ ਮੈਚਿੰਗ ਸੂਟ ਰਹੇਗਾ ਜੀ। ਇਹ ਰਹੇਗੀ ਜੀ ਆਪਣੀ ਸ਼ਰਟ ਤੇ ਨਾਲ ਰਹੇਗੀ ਜੀ ਇਹ ਵਾਲੀ ਬਾਟਮ। ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਵਿਦਆਊਟ ਸਟਿਚਿੰਗ ਹੋ ਰਿਹਾ, ਵਿਦਆਊਟ ਦੁਪੱਟਾ। ਪਲੀਜ਼ ਅਲੱਗ ਤੋਂ ਪ੍ਰਾਈਸ ਤੁਸੀਂ ਨਾ ਪੁੱਛਿਆ ਕਰੋ, ਕਿਉਂਕਿ ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਨੇ ਸ਼ੋ ਕੀਤਾ ਹੁੰਦਾ। ਲਓ ਜੀ, ਜਿਹੜੀਆਂ ਭੈਣਾਂ ਕਹਿੰਦੇ ਸੀ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਮੈਂ ਸਾਨੂੰ ਕੁਝ ਆਫ ਵਾਈਟ ਦੇ ਵਿੱਚ ਲਿਆ ਦਿਓ, ਤੇ ਇਹ ਸੂਟ ਉਹਨਾਂ ਵਾਸਤੇ ਹੈ ਜੀ। ਇਸ ਤਰ੍ਹਾਂ ਰਹੇਗੀ ਜੀ ਆਪਣੀ ਸ਼ਰਟ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਸ਼ਰਟ ਦੀ। ਤੇ ਇਹਦੇ ਨਾਲ ਤੁਸੀਂ ਜਿੱਦਾਂ ਬੇਸ ਕਲਰ ਦੀ ਸਲਵਾਰ ਵੀ ਲਗਾ ਸਕਦੇ ਹੋ, ਜਿੱਦਾਂ ਲਾਈਟ ਦਾ ਮਜ਼ੰਟਾ ਜੀ ਵਿੱਚ ਹਨਾ, ਤੇ ਤੁਸੀਂ ਉਹ ਵੀ ਲਗਾ ਸਕਦੇ ਹੋ। ਵੈਸੇ ਤੁਸੀਂ ਆਫ ਵਾਈਟ ਵੀ ਲਗਾਓਗੇ ਉਹ ਵੀ ਸੋਹਣੀ ਲੱਗੇਗੀ। ਦੁਪੱਟਾ ਟਾਈ ਐਂਡ ਡਾਈ ਕਰਵਾ ਲਿਓ, ਉਹ ਵੀ ਬਹੁਤ ਪਿਆਰਾ ਬਣੇਗਾ। ਬਾਕੀ ਸਟਿਚਿੰਗ ਜਦੋਂ ਤੁਸੀਂ ਕਰਵਾਓਗੇ, ਪੋਟਲੀ ਬਟਨ ਵਗੈਰਾ ਲਗਾ ਕੇ ਇਹਨੂੰ ਡਿਜ਼ਾਈਨ ਕਰਵਾਇਓ, ਬਹੁਤ ਹੀ ਪਿਆਰਾ ਜਿਹੜਾ ਸੂਟ ਤੁਹਾਡਾ ਬਣੇਗਾ।
ਤੇ ਲਓ ਜੀ, ਇਹ ਵੀ ਸੂਟ ਰਹੇਗਾ ਪਿਓਰ ਜਾਰਜਟ ਦੇ ਉੱਪਰ, ਟੀਸਟਾ ਦਾ ਬ੍ਰਾਂਡ ਰਹੇਗਾ, ਆਲ ਓਵਰ ਸੂਟ ਰਹੇਗਾ ਜੀ। ਇਹ ਵੀ ਸੂਟ ਆਲ ਓਵਰ ਬਹੁਤ ਪਿਆਰਾ ਬਣੇਗਾ, ਕਿਉਂਕਿ ਜਿਹੜੀ ਪ੍ਰਿੰਟਿੰਗ ਹੈ ਨਾ, ਉਹ ਆਲ ਓਵਰ ਦੇ ਹਿਸਾਬ ਨਾਲ ਹੀ ਪਤਾ ਲੱਗ ਜਾਂਦਾ ਕਿ ਇਹ ਸੂਟ ਆਲ ਓਵਰ ਸੋਹਣਾ ਲੱਗੇਗਾ ਜਾਂ ਮੈਚਿੰਗ ਸੋਹਣਾ ਲੱਗੇਗਾ। ਤੁਸੀਂ ਇਹ ਆਲ ਓਵਰ ਬਣਾਓ, ਬਹੁਤ ਹੀ ਪਿਆਰਾ ਸੂਟ ਬਣੇਗਾ। ਕਲਰ ਬਹੁਤ ਪਿਆਰਾ ਜੀ, ਲਾਈਟ ਐਂਡ ਡਾਰਕ ਜੇ ਕੰਬੀਨੇਸ਼ਨ ਦੇ ਵਿੱਚ। ਦੁਪੱਟਾ ਤੁਸੀਂ ਸਿੰਗਲ ਕਲਰ ਦਾ ਕਰਵਾ ਸਕਦੇ ਹੋ, ਇਹ ਵਾਲਾ ਕਲਰ ਕਰਵਾ ਲਓ, ਲਾਈਟ ਕਲਰ ਕਰਵਾ ਲਓ, ਹਨਾ। ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਤੁਸੀਂ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਹੜਾ ਜਿਹੜਾ ਤੁਹਾਨੂੰ ਇਹਦੇ ਚੋਂ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਇਹ ਵੀ ਆਪਣੀ ਕ੍ਰਸ਼ ਕਾਟਨ ਰਹੇਗੀ, ਬਹੁਤ ਪਿਆਰੀ ਰਹੇਗੀ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਨਾਲ ਆਪਣਾ ਰੱਖੀ ਹੋਈ ਜੀ ਨੈਚੁਰਲ ਕਰੇਪ ਦੀ ਸਲਵਾਰ ਇਸ ਤਰ੍ਹਾਂ। ਤੇ ਵੀ ਸੂਟ ਤੁਸੀਂ ਆਪਣੇ ਲਈ ਬਣਾ ਸਕਦੇ ਹੋ, ਟਰਾਊਜ਼ਰ ਨਾਲ ਬਣਾਓ, ਸਲਵਾਰ ਨਾਲ ਬਣਾਓ, ਜੋ ਤੁਸੀਂ ਲਾਈਕ ਕਰਦੇ ਹੋ ਤੁਸੀਂ ਬਣਾ ਸਕਦੇ ਹੋ ਜੀ। ਦੁਪੱਟੇ ਤੁਸੀਂ ਟਾਈ ਐਂਡ ਡਾਈ ਕਰਵਾਉਣਾ, ਮੈਚਿੰਗ ਸੂਟ ਨਾਲ ਚਾਹੇ ਤੁਸੀਂ ਟਾਈ ਐਂਡ ਡਾਈ ਕਰਵਾਓ, ਹਨਾ, ਆਲ ਓਵਰ ਸੂਟ ਨਾਲ ਤੁਸੀਂ ਚਾਹੇ ਸਿੰਗਲ ਕਲਰ ਕਰਵਾਓ, ਬਹੁਤ ਜ਼ਿਆਦਾ ਸੋਹਣਾ ਸੂਟ ਤੁਹਾਡਾ ਬਣੇਗਾ। ਤੇ ਲਓ ਜੀ, ਟੈਬੀ ਲਾਈਨਿੰਗ ਤੁਹਾਨੂੰ ਪਤਾ ਜੀ ਕਾਫੀ ਜ਼ਿਆਦਾ ਫੇਮਸ ਰਹੀ ਹੈ ਹਨਾ ਇਸ ਵਾਰ। ਤੇ ਟੈਬੀ ਲਾਈਨਿੰਗ ਦੇ ਵਿੱਚ ਤਾਂ ਆਪਾਂ ਨੂੰ ਕਦੀ ਇਹ ਮਹਿਸੂਸ ਨਹੀਂ ਹੋਇਆ ਕਿ ਆਪਾਂ ਕੋਈ ਹੈਵੀ ਸਟੱਫ ਵੇਅਰ ਕੀਤਾ, ਬਹੁਤ ਜ਼ਿਆਦਾ ਲਾਈਟ weight ਹੈ। ਜਿੰਨਾ ਕੁ ਆਪਣੀ ਲਾਈਨਿੰਗ ਦਾ weight ਹੈ, ਓਨਾ ਕੁ ਹੀ ਆਪਣੇ ਸੂਟ ਦਾ weight ਹੁੰਦਾ ਜੀ। ਤੇ ਇਸ ਨਾਲ ਰਹੇਗੀ ਇਹ ਵਾਲੀ ਸਲਵਾਰ, ਬਹੁਤ ਪਿਆਰਾ ਪੀਸ ਬਣਦਾ ਜੀ, ਮੈਂ ਵੀ ਆਪਣੇ ਲਈ ਬਣਾਇਆ ਹੋਇਆ, ਬਹੁਤ ਪਿਆਰਾ ਪੀਸ ਬਣਦਾ ਤੇ ਬਹੁਤ ਸੋਹਣਾ ਲੱਗਦਾ ਜੀ, ਬਿਲਕੁਲ ਲਾਈਟ weight ਹੈ ਜੀ ਇਹ। ਇਹ ਰਹੇਗਾ ਜੀ ਟੈਬੀ ਦੇ ਵਿੱਚ, ਕਾਟਨ ਦੀ ਨਾਲ ਸਲਵਾਰ ਰਹੇਗੀ। ਲਓ ਜੀ, ਪ੍ਰਿੰਟ ਤੁਸੀਂ ਫਟਾਫਟ ਪਸੰਦ ਕਰ ਲਓ ਜਿਹੜੇ ਜਿਹੜੇ ਤੁਹਾਨੂੰ ਪਸੰਦ ਨੇ। ਇਹ ਵੀ ਪ੍ਰਿੰਟ ਬਹੁਤ ਪਿਆਰਾ ਜੀ। ਟੀ ਸਟਾਰ ਦਾ ਬ੍ਰਾਂਡ ਹੈ ਜੀ, ਬ੍ਰਾਂਡ ਚੈੱਕ ਕਰ ਲਓ। ਬਿਨਾਂ ਬ੍ਰਾਂਡ ਤੋਂ ਆਪਾਂ ਤੁਹਾਨੂੰ ਕੁਝ ਨਹੀਂ ਦਵਾਂਗੇ ਜੀ। ਅੱਛੀ ਕੁਆਲਿਟੀ ਦਾ ਫੈਬਰਿਕ ਮਿਲੇਗਾ, ਫਾਈਨ ਕੁਆਲਿਟੀ ਹੈ ਜੀ ਫੈਬਰਿਕ ਦੀ। ਤੇ ਇਹ ਵੀ ਬਿਨਾਂ ਦੁਪੱਟੇ ਤੋਂ ਆਪਣਾ ਸੂਟ ਰਹੇਗਾ, ਮੈਚਿੰਗ ਸਲਵਾਰ ਰਹੇਗੀ। ਬਹੁਤ ਪਿਆਰਾ ਸੂਟ ਹੈ ਜੀ ਇਹ ਵਾਲਾ ਵੀ। ਤੇ ਲਓ ਜੀ, ਅਗਲਾ ਸੂਟ ਪਿਓਰ ਔਰਗੈਂਜ਼ਾ ਦੇ ਵਿੱਚ, ਕਿਉਂਕਿ ਕਾਫੀ ਭੈਣਾਂ ਕਹਿੰਦੇ ਨੇ ਕਿ ਅਮਨ ਅਸੀਂ ਔਰਗੈਂਜ਼ਾ ਨਹੀਂ ਲਾਈਕ ਕਰਦੇ, ਬਟ ਅੱਜ ਦੇ ਟਾਈਮ ਦੇ ਵਿੱਚ ਉਹ ਔਰਗੈਂਜ਼ਾ ਨਹੀਂ ਰਿਹਾ ਹੈਗਾ ਜੀ। ਉਹ ਕਹਿੰਦੇ ਨਾ ਜਿੰਨਾ ਗੁੜ ਪਾਓ ਓਨਾ ਮਿੱਠਾ। ਪ੍ਰਾਈਸ ਦੇ ਅਕੋਰਡਿੰਗ ਫੈਬਰਿਕ ਹੈ। ਤੁਸੀਂ ਹੁਣ ਦੇਖੋ ਬਿਲਕੁਲ ਹੀ ਲਾਈਟ weight soft ਹੈ ਜੀ। ਇਹ ਔਰਗੈਂਜ਼ਾ ਇਦਾਂ ਨਹੀਂ ਹੈਗਾ ਵੀ ਖੜਾ ਖੜਾ ਰਹਿੰਦਾ, ਇਹ ਬਿਲਕੁਲ ਸੌਫਟ ਔਰਗੈਂਜ਼ਾ। ਪਿਓਰ ਔਰਗੈਂਜ਼ਾ ਦਾ ਮਤਲਬ ਇਹੀ ਹੁੰਦਾ ਕਿ ਸੌਫਟਨੈਸ ਬਹੁਤ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਦੇ ਨੈਕ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਵੀ ਨੈਕ ਬਣਿਆ ਹੋਇਆ, ਔਰ ਵੀ ਨੈਕ ਵੀ ਤੁਸੀਂ ਦੇਖਿਆ ਵੀ ਅੱਜ ਕੱਲ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਚਾਹੇ ਉਹ ਆਪਾਂ ਪਾਰਟੀ ਵੇਅਰ ਸੂਟ ਰੈਡੀ ਕਰ ਰਹੇ ਹਾਂ, ਚਾਹੇ ਆਪਾਂ ਸਿੰਪਲ ਸੂਟ ਸਟਾਈ ਕਰ ਰਹੇ ਹਾਂ, ਹਨਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਕੰਮ ਵਿੱਚ ਸਿੱਪੀ ਦਾ ਕੰਮ ਹੈ, ਮੋਤੀ ਦਾ ਕੰਮ ਹੈ, ਬਹੁਤ ਸੋਹਣਾ ਹਾਈਲਾਈਟ ਕੀਤਾ ਗਿਆ ਪੂਰੇ ਸੂਟ ਨੂੰ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣੀਆਂ ਬਾਹਾਂ ਦੇ ਉੱਪਰ ਕੰਮ। ਸੂਟ ਵਿੱਚ ਹੈਂਡ ਵਰਕ ਕੀਤਾ ਹੋਇਆ ਕਲਰਫੁਲ, ਦੋਨੋਂ ਸਾਈਡ ਬਾਹਾਂ ਦੇ ਉੱਪਰ ਕੰਮ ਰਹੇਗਾ, ਨਾਲ ਦੇ ਪਲੇਨ ਸਲਵਾਰ ਰਹੇਗੀ, ਕਾਟਨ ਸਿਲਕ ਦੀ ਸਲਵਾਰ ਰਹੇਗੀ ਜੀ, ਬਹੁਤ ਸੋਹਣੀ।
ਤੇ ਲਓ ਜੀ, ਇਹ ਰਹੇਗਾ ਦੁਪੱਟਾ। ਸਾਰੇ ਸੂਟਾਂ ਦੇ ਪ੍ਰਾਈਸ ਆਪਾਂ ਨੇ ਸ਼ੋਅ ਕਰ ਦਿੱਤੇ ਨੇ। ਤੁਹਾਨੂੰ ਕੋਈ ਵੀ ਇਹਨਾਂ ਦੇ ਵਿੱਚੋਂ ਪਸੰਦ ਆ, ਤੁਸੀਂ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ, ਕਿਉਂਕਿ ਕਾਟਨ ਹੁਣ ਦੁਬਾਰਾ ਹਜੇ ਆਉਣੀ ਬਹੁਤ ਜ਼ਿਆਦਾ ਮੁਸ਼ਕਲ ਹੈ। ਜਿਹੜੀਆਂ ਭੈਣਾਂ ਕਾਟਨ ਪਸੰਦ ਕਰਦੀਆਂ ਨੇ, ਇਹਦੇ ਵਿੱਚੋਂ ਆਪਾਂ ਨੇ ਇਹ ਨਹੀਂ ਹੈਗਾ ਕਿ ਸੇਮ ਪ੍ਰਿੰਟ ਦਿਖਾਏ ਆ, ਹਨਾ, ਸੇਮ ਕਲਰ ਦਿਖਾਏ ਨੇ। ਜਿੰਨੇ ਵੀ ਤੁਹਾਨੂੰ ਇਹਦੇ ਵਿੱਚੋਂ ਕਲਰ ਪ੍ਰਿੰਟ ਪਸੰਦ ਨੇ, ਤੁਸੀਂ ਆਪਣੇ ਲਈ ਦੋ ਚਾਰ ਜਿੰਨੇ ਵੀ ਤੁਸੀਂ ਲਾਈਕ ਕਰਦੇ ਹੋ ਨਾ, ਜਿਹੜਾ ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਲਈ ਬਣਾ ਸਕਦੇ ਹੋ। ਇਹ ਵੀ ਸੂਟ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਪੀਸ ਹੈ ਜੀ। ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ ਹੈ ਜੀ, ਬਹੁਤ ਖੁੱਲਾ ਡੁੱਲਾ ਹੈ, ਆਰਾਮ ਨਾਲ ਸਿਰ ਦੇ ਉੱਪਰ ਟਿਕੇਗਾ। ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਜਿਹੜੀ ਨਹੀਂ ਹੋਏਗੀ, ਠੀਕ ਹੈ ਜੀ। ਸਭ ਦਾ ਪ੍ਰਾਈਸ ਆਪਾਂ ਨੇ ਸਕਰੀਨ ਉੱਪਰ ਸ਼ੋਅ ਕਰ ਦਿੱਤਾ, ਤੁਹਾਨੂੰ ਅਲੱਗ ਤੋਂ ਪ੍ਰਾਈਸ ਪੁੱਛਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਿਰਫ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। WhatsApp ਤੇ ਆਪਣੇ ਤੁਸੀਂ ਮੈਸੇਜ ਕਰ ਸਕਦੇ ਹੋ, ਕਿਉਂਕਿ ਸਿੰਪਲ ਕਾਲ ਆਪਣੇ ਫੋਨ ਦੇ ਉੱਪਰ ਨਹੀਂ ਅਵੇਲੇਬਲ ਹੈਗੀ, ਠੀਕ ਹੈ। ਤੁਸੀਂ ਮੈਨੂੰ WhatsApp ਤੇ ਐਡ ਕਰੋ, WhatsApp ਤੇ ਮੈਸੇਜ ਕਰੋ, ਐਨੀ ਟਾਈਮ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਬਟ ਕਾਲ ਜੋ ਤੁਸੀਂ ਕਰਨੀ ਹੈ, ਪਲੀਜ਼ ਰਾਤ ਨੂੰ ਤੁਸੀਂ 8:30 ਵਜੇ ਤੋਂ ਬਾਅਦ ਮੈਨੂੰ ਕਾਲ ਕਰ ਸਕਦੇ ਹੋ, ਕਿਉਂਕਿ ਦਿਨ ਦੇ ਵਿੱਚ ਕਾਫੀ ਜ਼ਿਆਦਾ ਸ਼ਡਿਊਲ ਜਿਹੜਾ ਬਿਜ਼ੀ ਰਹਿੰਦਾ, ਕਦੀ ਬੁਟੀਕ ਦੇ ਕੰਮ, ਕਦੀ ਕੁਛ, ਹਨਾ। ਤੇ ਇਸ ਕਰਕੇ ਆਪਾਂ ਦਿਨ ਦੇ ਵਿੱਚ ਬਹੁਤ ਘੱਟ ਰਿਪਲਾਈ ਕਰਦੇ ਆ, ਪਰ ਵਿੱਚ ਆਪਾਂ ਸ਼ਾਮ ਨੂੰ ਸਭ ਦਾ ਰਿਪਲਾਈ ਜਿਹੜਾ ਕਰਦੇ ਆ। ਚਲੋ ਜੀ, ਬਹੁਤ ਸੋਹਣੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕੀਤੀ, ਬਹੁਤ ਸੋਹਣੇ ਰੰਗ ਨੇ, ਬਹੁਤ ਸੋਹਣੇ ਕਲਰ ਪ੍ਰਿੰਟ ਨੇ, ਹਨਾ। ਤੇ ਜਿਹੜਾ ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਤੇ ਬਿਨਾਂ ਪੇਮੈਂਟ ਤੋਂ ਪਲੀਜ਼ ਕਿਸੇ ਦਾ ਸੂਟ ਕੋਈ ਹੋਲਡ ਨਹੀਂ ਹੋਊਗਾ, ਕਿਉਂਕਿ ਕਾਫੀ ਵਾਰ ਇਦਾਂ ਹੁੰਦਾ ਕਿ ਤੁਸੀਂ ਹੋਲਡ ਕਰਵਾ ਲੈਂਦੇ ਹੋ ਕਹਿ ਕੇ ਕਿ ਆਪਾਂ ਪੇਮੈਂਟ ਕਰ ਦਾਂਗੇ ਇੱਕ ਦੋ ਦਿਨਾਂ ਦੇ ਵਿੱਚ, ਬਟ ਤੁਸੀਂ ਨਹੀਂ ਕਰਦੇ, ਉਹ ਸਾਡੇ ਲਈ ਬਹੁਤ ਜ਼ਿਆਦਾ ਟਫ ਹੋ ਜਾਂਦਾ, ਠੀਕ ਹੈ ਜੀ। 2-4 ਘੰਟੇ ਲਈ ਆਪਾਂ ਹੋਲਡ ਕਰ ਸਕਦੇ, ਬਟ ਇਦੋਂ ਜ਼ਿਆਦਾ ਨਹੀਂ ਕਰ ਸਕਦੇ। ਤੇ ਲਓ ਜੀ, ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਵਾਲੀ ਕਲੈਕਸ਼ਨ ਜਿਹੜੀ ਪਸੰਦ ਆਈ ਹੋਣੀ। ਅਗਰ ਪਸੰਦ ਆਈ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਨਾਲ ਹੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਹਰੇਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਤੁਸੀਂ ਕਿਸੇ ਤਰ੍ਹਾਂ ਦੀ ਕੋਈ ਕਲੈਕਸ਼ਨ ਜਿਹੜੀ ਮਿਸ ਨਾ ਕਰੋ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।